ਵਧੀਆ ਖਬਰ ਦੱਸਦਾ, ਵਧੀਆ ਨਾਲੇ ਨਵੀਂ ਗੱਲ ਹੋ ਜੂਗੀ। ਅਸੀਂ 2017 ਚ ਮੈਂ ਤੇ ਜੱਸ ਬਾਈ, ਕਿਸੇ ਗੱਲ ਤੋਂ ਸਾਡਾ ਮਨ ਮੁਟਾਵ ਹੋ ਗਿਆ 2017 ਚ। ਅਸੀਂ ਫਿਰ ਜਾ ਕੇ 2020 ਚ ਬੋਲੇ। 3 ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਕੋਈ ਕੰਟੈਕਟ ਨਹੀਂ ਕੀਤਾ, ਕੋਈ ਗੱਲਬਾਤ ਨਹੀਂ, ਹੈ ਨਾ। ਪਰ ਇੱਕ ਹੋਰ ਵਧੀਆ ਗੱਲ ਇਹ ਹੋਈ ਕਿ ਉਹ 3 ਸਾਲਾਂ 'ਚ ਇਹ ਨਹੀਂ ਹੈਗਾ ਕਿ ਕਿਸੇ ਨੂੰ ਪਤਾ ਲੱਗਿਆ ਵੀ ਅਸੀਂ ਬੋਲਦੇ ਨਹੀਂ ਆਪਸ 'ਚ। ਅਸੀਂ ਪਾਰਟੀ 'ਚ ਵੀ ਇਕੱਠੇ ਹੁੰਦੇ ਸੀ, ਅਸੀਂ ਕਿਤੇ ਵੀ ਜਾਣਾ ਅਸੀਂ ਇਕੱਠੇ ਹੁੰਦੇ ਸੀ, ਮਤਲਬ ਇਕੱਠੇ ਇਨ ਦਾ ਸੈਂਸ ਇਹ ਵੀ ਇਨਵਾਈਟਡ ਹੁੰਦੇ ਸੀ ਬਾਈ ਹੋਣੀ, ਮੈਂ ਵੀ ਇਨਵਾਈਟਡ ਹੁੰਦਾ ਸੀ। ਬਹੁਤ ਸਾਰੇ ਕਾਮਨ ਫਰੈਂਡ ਸਰਕਲ 'ਚ ਅਸੀਂ ਮਿਲਦੇ ਸੀ, ਬੈਠਦੇ ਸੀ, ਮਹਿਫਿਲ 'ਚ ਸੀ। ਕਿਸੇ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਅਸੀਂ ਆਪਸ 'ਚ ਬੋਲਦੇ ਨਹੀਂ, ਕਿ ਸਾਡਾ ਮਨ ਮੁਟਾਵ ਹੈ। ਅਸੀਂ ਬਾਅਦ 'ਚ ਵੀ ਉਹ ਰਿਸਪੈਕਟ ਰੱਖੀ, ਅਸੀਂ ਕਿਸੇ ਕੋਲ ਜਾ ਕੇ ਗੱਲ ਨਹੀਂ ਕਹੀ। ਜਦੋਂ 3 ਸਾਲ ਬਾਅਦ ਤੁਸੀਂ ਦੇਖੋ, ਜਦੋਂ ਮੇਰੇ ਮਦਰ ਹਸਪੀਟਲ 'ਚ ਦਾਖਲ ਸੀ, ਉਦੋਂ ਅਸੀਂ ਬੋਲਦੇ ਨਹੀਂ ਸੀ, ਪਰ ਜੱਸ ਬਾਈ ਨੇ, ਤੁਸੀਂ ਇਹ ਦੇਖੋ, ਮੇਰੇ ਛੋਟੇ ਭਰਾ ਨੂੰ ਫੋਨ ਕਰਕੇ ਹਸਪੀਟਲ 'ਚ ਜਾ ਕੇ ਮੰਮੀ ਦਾ ਪਤਾ ਲਿਆ। ਕੋਈ ਇਹ ਨਹੀਂਗਾ ਪਤਾ ਲੈ ਕੇ ਮੈਨੂੰ ਮੈਸੇਜ ਕਰਿਆ ਵੀ ਮੈਂ ਆ ਗਿਆ ਜਾਂ ਮੈਂ ਖੜਾ, ਪਤਾ ਲੈ ਕੇ ਬਾਈ ਚਲਾ ਗਿਆ। ਬਾਈ ਨੇ ਆਪਦਾ ਫਰਜ਼ ਨਿਭਾਇਆ ਵੀ ਉਹ ਵੀ ਮੇਰੀ ਮਾਵਾਂ ਵਰਗੀ ਹੈ ਨਾ। ਤਾਂ ਦੋਸਤੀ ਇੱਕ ਤਰਫਾ ਨਹੀਂ ਹੁੰਦੀ, ਦੋਨੇ ਤਰਫਾ, ਦੋਨੇ ਜਦੋਂ ਧਿਰਾਂ ਇੱਕ ਦੂਜੇ ਨੂੰ ਸਮਝਣ, ਅੰਡਰਸਟੈਂਡ ਕਰਨ। ਜਦੋਂ ਦੋਸਤ ਨੂੰ ਦੋਸਤ ਕਹਿ ਲਿਆ, ਫਿਰ ਉਹਦੇ ਗੁਣ ਕੀ ਤੇ ਉਹਦੇ ਔਗਣ ਕੀ। ਦੋਸਤ ਦੇ ਗੁਣ ਦੇਖਣੇ ਚਾਹੀਦੇ ਆ, ਉਹਦੇ ਐਬਾਂ ਤੇ ਪਰਦਾ ਪਾਉਣਾ ਚਾਹੀਦਾ। Thank you. ਵਧੀਆ ਖਬਰ ਦੱਸਦਾ, ਵਧੀਆ ਨਾਲੇ ਨਵੀਂ ਗੱਲ ਹੋ ਜੂਗੀ। ਅਸੀਂ 2017 ਚ ਮੈਂ ਤੇ ਜੱਸ ਬਾਈ, ਕਿਸੇ ਗੱਲ ਤੋਂ ਸਾਡਾ ਮਨ ਮੁਟਾਵ ਹੋ ਗਿਆ 2017 ਚ। ਅਸੀਂ ਫਿਰ ਜਾ ਕੇ 2020 ਚ ਬੋਲੇ। 3 ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਕੋਈ ਕੰਟੈਕਟ ਨਹੀਂ ਕੀਤਾ, ਕੋਈ ਗੱਲਬਾਤ ਨਹੀਂ, ਹੈ ਨਾ। ਪਰ ਇੱਕ ਹੋਰ ਵਧੀਆ ਗੱਲ ਇਹ ਹੋਈ ਕਿ ਉਹ 3 ਸਾਲਾਂ 'ਚ ਇਹ ਨਹੀਂ ਹੈਗਾ ਕਿ ਕਿਸੇ ਨੂੰ ਪਤਾ ਲੱਗਿਆ ਵੀ ਅਸੀਂ ਬੋਲਦੇ ਨਹੀਂ ਆਪਸ 'ਚ। ਅਸੀਂ ਪਾਰਟੀ 'ਚ ਵੀ ਇਕੱਠੇ ਹੁੰਦੇ ਸੀ, ਅਸੀਂ ਕਿਤੇ ਵੀ ਜਾਣਾ ਅਸੀਂ ਇਕੱਠੇ ਹੁੰਦੇ ਸੀ, ਮਤਲਬ ਇਕੱਠੇ ਇਨ ਦਾ ਸੈਂਸ ਇਹ ਵੀ ਇਨਵਾਈਟਡ ਹੁੰਦੇ ਸੀ ਬਾਈ ਹੋਣੀ, ਮੈਂ ਵੀ ਇਨਵਾਈਟਡ ਹੁੰਦਾ ਸੀ। ਬਹੁਤ ਸਾਰੇ ਕਾਮਨ ਫਰੈਂਡ ਸਰਕਲ 'ਚ ਅਸੀਂ ਮਿਲਦੇ ਸੀ, ਬੈਠਦੇ ਸੀ, ਮਹਿਫਿਲ 'ਚ ਸੀ। ਕਿਸੇ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਅਸੀਂ ਆਪਸ 'ਚ ਬੋਲਦੇ ਨਹੀਂ, ਕਿ ਸਾਡਾ ਮਨ ਮੁਟਾਵ ਹੈ। ਅਸੀਂ ਬਾਅਦ 'ਚ ਵੀ ਉਹ ਰਿਸਪੈਕਟ ਰੱਖੀ, ਅਸੀਂ ਕਿਸੇ ਕੋਲ ਜਾ ਕੇ ਗੱਲ ਨਹੀਂ ਕਹੀ। ਜਦੋਂ 3 ਸਾਲ ਬਾਅਦ ਤੁਸੀਂ ਦੇਖੋ, ਜਦੋਂ ਮੇਰੇ ਮਦਰ ਹਸਪੀਟਲ 'ਚ ਦਾਖਲ ਸੀ, ਉਦੋਂ ਅਸੀਂ ਬੋਲਦੇ ਨਹੀਂ ਸੀ, ਪਰ ਜੱਸ ਬਾਈ ਨੇ, ਤੁਸੀਂ ਇਹ ਦੇਖੋ, ਮੇਰੇ ਛੋਟੇ ਭਰਾ ਨੂੰ ਫੋਨ ਕਰਕੇ ਹਸਪੀਟਲ 'ਚ ਜਾ ਕੇ ਮੰਮੀ ਦਾ ਪਤਾ ਲਿਆ। ਕੋਈ ਇਹ ਨਹੀਂਗਾ ਪਤਾ ਲੈ ਕੇ ਮੈਨੂੰ ਮੈਸੇਜ ਕਰਿਆ ਵੀ ਮੈਂ ਆ ਗਿਆ ਜਾਂ ਮੈਂ ਖੜਾ, ਪਤਾ ਲੈ ਕੇ ਬਾਈ ਚਲਾ ਗਿਆ। ਬਾਈ ਨੇ ਆਪਦਾ ਫਰਜ਼ ਨਿਭਾਇਆ ਵੀ ਉਹ ਵੀ ਮੇਰੀ ਮਾਵਾਂ ਵਰਗੀ ਹੈ ਨਾ। ਤਾਂ ਦੋਸਤੀ ਇੱਕ ਤਰਫਾ ਨਹੀਂ ਹੁੰਦੀ, ਦੋਨੇ ਤਰਫਾ, ਦੋਨੇ ਜਦੋਂ ਧਿਰਾਂ ਇੱਕ ਦੂਜੇ ਨੂੰ ਸਮਝਣ, ਅੰਡਰਸਟੈਂਡ ਕਰਨ। ਜਦੋਂ ਦੋਸਤ ਨੂੰ ਦੋਸਤ ਕਹਿ ਲਿਆ, ਫਿਰ ਉਹਦੇ ਗੁਣ ਕੀ ਤੇ ਉਹਦੇ ਔਗਣ ਕੀ। ਦੋਸਤ ਦੇ ਗੁਣ ਦੇਖਣੇ ਚਾਹੀਦੇ ਆ, ਉਹਦੇ ਐਬਾਂ ਤੇ ਪਰਦਾ ਪਾਉਣਾ ਚਾਹੀਦਾ। Thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।